SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ ਇੱਕ ਵਾਰ ਫਿਰ ਤੋਂ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਮੇਰੇ ਨਾਲ ਮੇਰੇ ਸਹਿਯੋਗੀ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਮੌਜੂਦ ਨੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਆਪਾਂ ਪ੍ਰੋਗਰਾਮ ਦੇ ਅੱਗੇ ਵਧਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਮੈਂ ਸੋਚਿਆ ਸਵਾਗਤ ਕਰਨ ਲੱਗੇ ਕਿਤੇ ਫੁੱਲਾਂ ਦਾ, ਗੁਲਾਬ ਦੇ ਫੁੱਲਾਂ ਦਾ ਹਾਰ ਹੂਰ ਇੱਥੇ ਪਿਆ ਹੋਊਗਾ, ਪਰ ਉਹ ਤੁਸੀਂ ਲੈ ਕੇ ਨਹੀਂ ਆਏ। ਖੈਰ, ਤੁਹਾਡੇ ਜਿਹੜੇ ਪਿਆਰ ਭਰੀ ਜਿਹੜੀ ਗੱਲਬਾਤ ਹੈ, ਤੁਹਾਡੀ ਮੁਹੱਬਤ ਹੈ, ਇਹ ਸਾਡੇ ਲਈ ਬੜੀ ਖੁਸ਼ਕਿਸਮਤੀ ਹੈ।
ਆਪਾਂ ਲਫ਼ਜ਼ ਨੇ, ਅਲਫਾਜ਼ ਨੇ, ਹਾਂ, ਇਹੀ ਮੇਰੇ ਧੰਨਵਾਦ ਵਰਿੰਦਰ ਜੀ।
ਜੀ।
ਠੰਡ ਕਾਫੀ ਹੋ ਗਈ ਹੈ, ਇਸ ਠੰਡ ਦੇ ਵਿੱਚ ਪੰਜਾਬ ਦੀ ਸਿਆਸਤ ਹੈ ਜਿਹੜੀ ਗਰਮਾਉਂਦੀ ਜਾ ਰਹੀ ਆ। ਆਪਾਂ ਉਸ ਗਰਮਾ ਗਰਮ ਸਿਆਸਤ ਦੇ ਵਿੱਚੋਂ ਦੋ ਕੁ ਮੁੱਦੇ ਚੁੱਕ ਲੈਂਦੇ ਆ, ਉਹਨਾਂ ਦੋ ਕੁ ਮੁੱਦਿਆਂ ਤੇ ਗੱਲਬਾਤ ਕਰਦੇ ਆ। ਇੱਕ ਤਾਂ ਜਿਹੜਾ ਮੁੱਦਾ ਹੈਗਾ ਪੰਜਾਬ ਦੀ ਸਿਆਸਤ ਦੇ ਨਾਲ ਜੁੜਿਆ ਹੋਇਆ ਤੇ ਦੂਸਰਾ ਮੁੱਦਾ ਜਿਹੜਾ ਹੈਗਾ ਵਾ ਸਿੱਖ ਜਗਤ ਦੇ ਨਾਲ ਜੁੜਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਸਿੱਖ ਜਗਤ ਦੇ ਜਿਹੜਾ ਮੁੱਦਾ ਜੁੜਿਆ ਹੋਇਆ। ਹਾਲ ਹੀ ਦੇ ਵਿੱਚ ਇੱਕ movie ਰਿਲੀਜ਼ ਹੋਈ ਹੈ, ਪਿਛਲੇ ਹਫਤੇ ਰਿਲੀਜ਼ ਹੋਈ ਸੀ ਉਹ movie ਤੇ ਕਾਫੀ ਵਧੀਆ ਪਰਫਾਰਮ ਕਰ ਰਹੀ ਹੈ, ਕਾਫੀ ਪੈਸੇ ਖੱਟ ਰਹੀ ਹੈ, ਕਾਫੀ ਲੋਕਾਂ ਨੇ ਉਹਨੂੰ ਪਸੰਦ ਵੀ ਕੀਤਾ। ਪਰ ਉਸ movie ਦੇ ਵਿੱਚ ਜਿਹੜਾ ਸਿੱਖ ਜਗਤ ਦੇ ਨਾਲ ਜਿਹੜੀ ਜੁੜੀ ਹੋਈ ਗੱਲਬਾਤ ਹੈ, ਉਹ ਇੱਕ ਅੰਮ੍ਰਿਤਧਾਰੀ ਸਿੱਖ ਦੇ ਉੱਪਰ ਸਿਗਰਟ ਦਾ ਜਿਹੜਾ ਧੂੰਆਂ ਸੁੱਟਿਆ ਜਾਂਦਾ ਹੈ, ਮਤਲਬ ਇੱਕ ਕਿਰਦਾਰ ਦੇ ਵੱਲੋਂ ਸਿਗਰਟ ਦਾ ਧੂੰਆਂ ਸੁੱਟਿਆ ਜਾਂਦਾ ਹੈ। ਉਹ ਕੀ ਹੈ ਵਰਿੰਦਰ ਜੀ, ਉਹ ਵਿਵਾਦ ਕੀ ਛਿੜਿਆ ਹੋਇਆ ਉਹਦੇ ਤੇ, ਕੀ ਮਤਲਬ ਕੀ ਉਸ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ?
ਭਿੰਦਰ ਜੀ, ਇਹ ਫਿਲਮਾਂ ਬਾਰੇ ਜਦੋਂ ਸਾਡੇ ਕਾਲਜ ਦਾ ਟਾਈਮ ਜ਼ਮਾਨਾ ਹੁੰਦਾ ਸੀ ਸਾਡੇ, ਤੇ ਅਸੀਂ ਵੀ ਬਹੁਤ ਫਿਲਮਾਂ ਵੇਖੀ ਦੀਆਂ ਹੁੰਦੀਆਂ ਸੀ।
ਜੀ ਜੀ।
ਤੇ ਉਦੋਂ ਸਾਡਾ ਹਾਲ ਇਹ ਹੁੰਦਾ ਸੀ, ਪਹਿਲੇ ਦਿਨ ਪਹਿਲਾ ਸ਼ੋਅ ਵੇਖੀਦਾ ਹੁੰਦਾ ਸੀ, ਪਹਿਲੇ ਦਿਨ ਪਹਿਲਾ ਸ਼ੋਅ ਵੇਖਣਾ ਫਿਲਮ ਕੋਈ ਆਵੇ।
ਜੀ। ਹੂੰ
ਹੁਣ ਕੁਝ ਦਿਨਾਂ ਤੋਂ ਫਿਲਮ ਜਿਹੜੀ Animal ਹੈ, ਇਹਦਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੈ।
ਜੀ। ਹੂੰ ਹੂੰ
Animal ਫਿਲਮ ਆਈ ਤੇ ਉਹ ਭੁਪਿੰਦਰ ਬੱਬਲ, ਤੁਹਾਡੇ ਸਰਨਾਵਾਂ ਇੱਕ ਗਾਇਕਾਰ ਭੁਪਿੰਦਰ ਬੱਬਲ, ਉਹਨਾਂ ਦਾ ਜਿਹੜਾ ਗਾਣਾ ਗਾਇਆ ਅਰਜਨ ਵੈਲੀ, ਉਹ ਬੜਾ ਫੇਮਸ ਹੋਇਆ ਹੈ, ਪੂਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜਾ ਪਸੰਦ ਕੀਤਾ ਜਾ ਰਿਹਾ ਤੇ ਫਿਲਮ ਨੇ ਵੀ ਕਾਫੀ ਨਾਂ ਖੱਟਿਆ ਤੇ ਕਹਿੰਦੇ ਕਮਾਈ ਵੀ ਸੋਹਣੀ ਕੀਤੀ ਹੈ।
ਹਾਂਜੀ, ਨਾਮ ਮਿਲਦਾ ਮਿਲਦਾ ਜੁਲਦਾ, ਹਾਂਜੀ ਹਾਂ ਜੀ, ਹਾਂਜੀ, ਅਰਜਨ ਵੈਲੀ, ਹਾਂਜੀ ਹਾਂ ਜੀ, ਕਾਫੀ ਕਾਫੀ ਨਾਮ ਖੱਟਿਆ, ਹਾਂ ਜੀ।
ਸੋ ਉਸ ਫਿਲਮ ਦੇ ਵਿੱਚ ਕੁਝ ਸੀਨ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੈ ਕੇ ਸਿੱਖ ਜਥੇਬੰਦੀ ਜਿਹੜੀ ਹੈਗੀ ਆ, All India Sikh Student Federation, ਜਿਹਦੇ ਸਰਪ੍ਰਸਤ ਹੈਗੇ ਨੇ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਹੈ।
ਜੀ ਜੀ, ਜੀ,
ਉਹਨਾਂ ਨੇ ਇਤਰਾਜ਼ ਆਪਣੀਆਂ ਪ੍ਰਗਟਾਇਆ। ਉਹਨਾਂ ਨੇ ਕਿਹਾ ਕਿ ਸਿੱਖ ਭਾਵਨਾ ਪ੍ਰਤੀ ਅਪਮਾਨ, ਇਸ ਫਿਲਮ ਦੇ ਵਿੱਚ ਕੁਝ ਸੀਨਾਂ ਬਾਰੇ ਦੱਸਿਆ ਵੀ ਇਹਦੇ ਨਾਲ ਸਾਡੀਆਂ ਧਾਰਮਿਕ ਭਾਵਨਾ ਜਿਹੜੀਆਂ ਨੂੰ ਉਹ ਜਿਹੜੀਆਂ ਨੂੰ ਸੱਟ ਵੱਜੀ ਹੈ, ਇਤਰਾਜ਼ਯੋਗ ਸੀਨ ਨੇ।
ਜੀ, ਹੂੰ ਜੀ,
ਤੇ Central Board of Film Certification ਜਿਹੜੀ ਹੈ, ਜਿਹੜੀ ਅਦਾਰਾ ਹੈਗਾ, ਉਸ ਨੂੰ ਇਹ ਜਿਹੜੇ ਸੀਨ ਹੈਗੇ ਨੇ ਇਤਰਾਜ਼ਯੋਗ ਕੱਟਣ ਬਾਰੇ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ।
ਹੂੰ ਜੀ,
ਸੋ ਗੱਲ ਇਹ ਹੈ ਕਿ ਸਿਰਫ ਇਹੀ ਫਿਲਮ ਨਹੀਂ, ਬਹੁਤ ਸਾਰੇ ਫਿਲਮਾਂ ਪਹਿਲਾਂ ਵੀ ਇੱਦਾਂ ਜਿਹੜੀਆਂ ਹੈਗੀਆਂ, ਉਹਨਾਂ 'ਤੇ ਕਈਆਂ ਧਾਰਮਿਕ ਸੰਸਥਾਵਾਂ ਨੇ ਜਾਂ ਕੁਝ ਹੋਰ ਲੋਕਾਂ ਨੇ ਜਿਨ੍ਹਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਜਦੋਂ ਸੱਟ ਲੱਗੀ ਹੈ ਤੇ ਇਸ ਢੰਗ ਨਾਲ ਉਹਨਾਂ ਨੇ ਇਤਰਾਜ਼ ਜਤਾਏ, ਪਹਿਲੀ ਵਾਰ ਨਹੀਂ ਹੋਇਆ।
ਹੂੰ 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 ਜੀ
ਹੁਣ ਗੱਲ ਇਹ ਹੈ ਕਿ ਜਿਹੜੀ ਫਿਲਮ ਇੰਡਸਟਰੀ ਹੈ, ਖਾਸ ਤੌਰ ਤੇ ਬਾਲੀਵੁੱਡ ਫਿਲਮ ਇੰਡਸਟਰੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਬੜੀ ਮਸ਼ਹੂਰ ਹੈ।
ਜੀ।
ਤੁਸੀਂ ਰਸ਼ੀਆ ਚੱਲ ਜਾਓ, ਰਸ਼ੀਅਨ ਲੋਕ ਬੜੇ ਪਸੰਦ ਕਰਦੇ ਨੇ।
ਬਿਲਕੁਲ ਪਸੰਦ ਕਰਦੇ ਲੋਕ।
ਹੋਰ ਵੀ ਤੁਸੀਂ ਅਫਰੀਕਾ ਕਿਤੇ ਵੀ ਚੱਲ ਜਾਓ, ਦੁਨੀਆ ਦੇ ਕਿਤੇ ਵੀ ਚੱਲ ਜਾਓ, ਉਹ ਹਾਲੀਵੁੱਡ ਜਿਹੜੀ ਬਾਲੀਵੁੱਡ ਫਿਲਮ ਇੰਡਸਟਰੀ ਆ ਉਸ ਨੂੰ ਕਾਫੀ ਪਸੰਦ ਕੀਤਾ ਜਾਂਦਾ।
ਹੂੰ ਹੂੰ ਉਹ ਕਾਫੀ ਪਸੰਦ ਕੀਤੇ ਜਾਂਦੇ। ਹਾਂਜੀ, ਹਾਂ ਜੀ।
ਸੋ ਫਿਲਮਾਂ ਦੇ ਵਿੱਚ ਜਿਹੜੇ ਕਿਰਦਾਰ ਨਿਭਾਉਣ ਵਾਲੇ ਸਾਡੇ ਕਲਾਕਾਰ ਨੇ, ਨੌਜਵਾਨ ਕੀ, ਕਈ ਓਲਡ ਏਜ ਬੰਦੇ ਵੀ ਤੇ ਕਈ ਬੱਚੇ, ਤੇ ਚਲੋ ਬੱਚਿਆਂ ਦਾ ਮਨ ਤੇ ਜਿਹੜਾ ਹੁੰਦਾ ਨਾ ਉਹ ਬੜਾ ਚੰਚਲ ਜਿਹਾ ਹੁੰਦਾ ਹੈ ਨਾ, ਤੇ ਉਹ ਜਿਹੜੇ ਕਿਰਦਾਰ ਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਹੀਰੋ ਦੱਸਦੇ ਨੇ ਫਿਲਮਾਂ ਦੇ ਵਿੱਚ, ਉਹਨਾਂ ਦਾ ਪ੍ਰਭਾਵ ਉਹਨਾਂ ਬੱਚਿਆਂ ਤੇ ਉਹਨਾਂ ਨੌਜਵਾਨਾਂ ਤੇ ਬਹੁਤ ਜ਼ਿਆਦਾ ਪੈਂਦਾ।
ਜੀ। ਹੂੰ। ਚੰਚਲ। ਹੂੰ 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 ਜੀ। ਕਾਫੀ ਜੀ ਪੈਂਦਾ।
ਜਿਸ ਤਰੀਕੇ ਦੇ ਨਾਲ ਵਾਇਲੈਂਸ ਦਿਖਾਇਆ ਗਿਆ, ਇਹ ਤੇ ਤੁਹਾਡੀ ਗੱਲ ਜਿਹੜੀ ਤੁਸੀਂ ਕੀਤੀ ਹੈ, ਜਥੇਬੰਦੀਆਂ ਨੇ, ਕੋਈ ਸਿੱਖ ਜਥੇਬੰਦੀ ਨੇ ਜਿਹੜੀ ਹੈ ਇਤਰਾਜ਼ ਜਤਾਇਆ, ਇਸ ਦੇ ਨਾਲ ਨਾਲ ਸੰਸਦ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਉਹ ਇਤਰਾਜ਼ ਜਤਾਇਆ ਗਿਆ, ਮੁੱਦਾ ਚੁੱਕਿਆ ਗਿਆ ਵੀ ਇਸ ਢੰਗ ਦੇ ਜਿਹੜੇ ਗਾਣੇ ਨੇ ਉਹ ਸਮਾਜ ਦੇ ਲਈ ਠੀਕ ਨਹੀਂ।
ਹੂੰ। ਹਾਂਜੀ। ਹੂੰ। ਮੁੱਦਾ ਚੁੱਕਿਆ ਗਿਆ। ਜੀ ਜੀ। ਹੂੰ
ਬੰਦੂਕਾਂ ਵਾਲੇ ਗਾਣੇ, ਸ਼ਰਾਬਾਂ ਵਾਲੇ ਗਾਣੇ, ਹਿੰਸਾ ਵਾਲੇ ਗਾਣੇ, ਇਹ ਸਾਡੀ ਸੱਭਿਅਤਾ ਨਾਲ ਮੇਲ ਨਹੀਂ ਖਾਂਦੇ।
ਹੂੰ ਹੂੰ। ਜੀ
ਸੋ ਜਿਸ ਤਰੀਕੇ ਦੇ ਨਾਲ ਇਸ ਢੰਗ ਨਾਲ ਫਿਲਮ ਦੇ ਕਿਰਦਾਰ ਜੋ ਕੰਮ ਕਰਦੇ ਨੇ, ਸਾਡੇ ਜਿਹੜੇ ਬੱਚੇ ਨੇ, ਸਾਡੇ ਨੌਜਵਾਨ ਨੇ, ਉਹਨਾਂ ਦਾ ਅਨੁਸਰਨ ਯਾਨੀ ਕਿ ਉਹਨਾਂ ਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਨੇ।
ਜੀ। ਕੀਤੀ ਜੀ।
ਹੁਣ ਇਹ ਜਿਹੜੀ ਜ਼ਿੰਮੇਵਾਰੀ ਬਣਦੀ ਹੈ Central Board of Film Certificate ਜਿਹੜਾ ਇਸ਼ੂ ਕਰਦਾ ਅਦਾਰਾ, ਉਹਦੀ ਬਣਦੀ ਹੈ ਉਹ ਦੇਖਣਾ ਵੀ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਕਿਸ ਢੰਗ ਦਾ ਜਿਹੜਾ ਪ੍ਰਭਾਵ ਪਊਗਾ ਸਮਾਜ ਦੇ ਬੱਚਿਆਂ ਦੇ ਉੱਤੇ, ਨੌਜਵਾਨਾਂ ਦੇ ਉੱਤੇ।
ਜੀ ਜੀ ਜੀ
ਸੋ ਫਿਲਮਾਂ ਜਿਹੜੀਆਂ ਹੁੰਦੀਆਂ ਨੇ, ਕਿਹਾ ਜਾਂਦਾ ਕਿ ਫਿਲਮਾਂ ਸਮਾਜ ਦਾ ਸ਼ੀਸ਼ਾ ਹੁੰਦਾ।
ਜੀ। ਸਮਾਜ ਦੇ ਵਿੱਚ ਚੁੱਕਿਆ ਗਿਆ।
ਸਮਾਜ ਦਾ ਸ਼ੀਸ਼ਾ ਜਿਹੜਾ ਹੁੰਦਾ ਫਿਲਮ ਜਗਤ ਹੈ।
ਹੂੰ।
ਔਰ ਫਿਲਮ ਜਗਤ ਸਾਡਾ ਜਿਹੜਾ ਬਾਲੀਵੁੱਡ ਹੈ, ਬਾਲੀਵੁੱਡ ਦਾ ਇੱਕ ਨਾਂ ਦਿੱਤਾ ਕਿ ਮੁੰਬਈ ਫਿਲਮ ਇੰਡਸਟਰੀ ਜਿਹੜੀ ਹੈ, ਉਹਦੇ ਵਿੱਚ ਜੋ ਕਿਰਦਾਰ, ਜੋ ਫਿਲਮਾਂ ਆਉਂਦੀਆਂ ਨੇ, ਉਹਦਾ ਅਨੁਸਰਨ ਜਿਹੜਾ ਹੈਗਾ ਨਾ, ਉਹਦੀ ਕਾਪੀ ਜਿਹੜੀ ਸਾਡੇ ਨੌਜਵਾਨ ਕਰਦੇ ਨੇ।
ਜੀ ਜੀ। ਹਾਂਜੀ। ਜੀ ਜੀ।
ਸੋ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ, ਸਮਾਜ ਦੇ ਨਾਲ ਫਿਲਮ ਇੰਡਸਟਰੀ ਜੁੜੀ ਹੋਈ ਤੇ ਫਿਲਮ ਇੰਡਸਟਰੀ ਦੇ ਨਾਲ ਸਮਾਜ ਜੁੜਿਆ ਹੋਇਆ, ਇੱਕ ਦੂਜੇ ਦੀ ਕਾਪੀ ਕਰਦੇ ਨੇ।
ਸਮਾਜ ਜੁੜਿਆ ਜੀ।
ਫਿਲਮ ਇੰਡਸਟਰੀ ਦੀ ਜ਼ਿੰਮੇਵਾਰੀ ਬਣਦੀ ਹੈ ਉੱਥੋਂ ਦੇ ਕਲਾਕਾਰਾਂ ਦੀ, ਉੱਥੋਂ ਡਾਇਰੈਕਟਰਾਂ ਦੀ, ਪ੍ਰੋਡਿਊਸਰਾਂ ਦੀ, ਵੀ ਅਸੀਂ ਸਮਾਜ ਨੂੰ ਇਹੋ ਜਿਹੀ ਚੀਜ਼ ਪੇਸ਼ ਕਰੀਏ ਕਿ ਜਿਹਦੇ ਨਾਲ ਸਾਡਾ ਨੌਜਵਾਨ ਵਰਗ ਹੈ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਸ ਨੂੰ ਇੱਕ ਸੇਧ ਮਿਲ ਸਕੇ, ਦਿਸ਼ਾ ਮਿਲ ਸਕੇ, ਦੇਸ਼ ਭਗਤੀ ਦੀ ਭਾਵਨਾ ਪੈਦਾ ਹੋ ਸਕੇ ਔਰ ਸਮਾਜ ਦੀ ਤਰੱਕੀ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੋ ਸਕੇ।
ਹੂੰ ਹੂੰ। ਸੇਧ ਮਿਲੇ ਜੀ। ਜੀ। ਪੈਦਾ ਹੋਵੇ ਜੀ।
ਸੋ ਕਈ ਵਾਰੀ ਅਸੀਂ ਲੋਕ, ਕਈ ਇੰਡਸਟਰੀਲਿਸਟ ਹੈਗੇ ਨੇ, ਉਹਨਾਂ ਦੀ ਮੈਂ ਕਈ ਵਾਰੀ ਕੋਟ ਜਿਹੜੇ ਪੜ੍ਹਦਾ ਦੇਖਦਾ, ਕਹਿੰਦੇ ਵੀ ਜਿਹੜੇ ਚੰਗੇ ਲੋਕ ਨੇ ਉਹਨਾਂ ਦਾ ਜਿਹੜਾ ਆਮ ਲੋਕਾਂ ਦਾ ਤਾਂ ਕਈਆਂ ਦਾ ਜਿਹੜਾ ਹੁੰਦਾ ਨਾ ਆਈਡਲ ਜਾਂ ਮਤਲਬ ਫੈਨ ਹੁੰਦੇ ਨੇ ਉਹ ਇਹਨਾਂ ਲੋਕਾਂ ਦੇ, ਫਿਲਮ ਇੰਡਸਟਰੀ ਦੇ ਲੋਕਾਂ ਦੇ, ਤੇ ਜਿਹੜਾ ਚੰਗਾ ਸੂਝਵਾਨ ਬੰਦਾ ਹੁੰਦਾ ਨਾ, ਉਹ ਜਿਹੜੇ ਹੁੰਦੇ ਨੇ ਉਹਨਾਂ ਦਾ ਆਈਡਲ ਕਿਹੜੇ ਹੁੰਦੇ ਨੇ ਜੀ?
ਜੀ ਜੀ
ਉਹ ਕੋਈ ਬਹੁਤ ਵੱਡੇ ਬਿਜ਼ਨਸਮੈਨ ਹੋ ਗਏ ਜਾਂ ਕੋਈ ਉਹ ਜਿਨ੍ਹਾਂ ਨੇ ਸਮਾਜ ਦੇ ਵਿੱਚ ਬਹੁਤ ਵੱਡੇ ਸੁਧਾਰ ਕੀਤੇ ਨੇ, ਕੋਈ ਬਹੁਤ ਵੱਡੇ ਵਿਗਿਆਨਿਕ ਹੋ ਗਏ, ਹੈ ਨਾ, ਉਹਨਾਂ ਦੇ ਜਿਹੜੇ ਹੁੰਦੇ ਨੇ ਆਈਡਲ ਹੁੰਦੇ ਨੇ ਕਿ ਅਸੀਂ ਇਹਨਾਂ ਵਰਗੇ ਬਣਨਾ।
ਜੀ ਜੀ
ਤੇ ਜੇ ਅਸੀਂ ਸਾਡੀ ਫਿਲਮ ਇੰਡਸਟਰੀ ਦੇ ਵਿੱਚ ਇਹੋ ਜਿਹੇ ਵਾਇਲੈਂਸ ਵਾਲੀ ਚੀਜ਼ਾਂ ਜਿਹੜੀਆਂ ਪੇਸ਼ ਕੀਤੀਆਂ ਜਾਣ, ਜੇ ਅਸੀਂ ਸਮਾਜ ਨੂੰ ਚੀਜ਼ਾਂ ਦਿਖਾਉਣਾ ਚਾਹੁੰਦੇ ਹਾਂ, ਜ਼ਰੂਰੀ ਹੈ ਕਿ ਇਹ ਚੀਜ਼ਾਂ ਅਸੀਂ ਸਮਾਜ ਦੇ ਅੱਗੇ ਪੇਸ਼ ਕਰੀਏ ਵੀ ਇਹ ਸਮਾਜ ਦੇ ਸਾਡੇ ਜਿਹੜੀਆਂ ਕੁਝ ਤਰੁੱਟੀਆਂ, ਕੁਝ ਕਮੀਆਂ ਹੈਗੀਆਂ ਨੇ, ਪਰ ਉਹਨਾਂ ਨੂੰ ਇਸ ਢੰਗ ਨਾਲ ਪ੍ਰੈਜ਼ੈਂਟ ਕਰਨਾ ਚਾਹੀਦਾ ਕਿ ਉਹਦਾ ਮਾੜਾ ਅਸਰ ਨੌਜਵਾਨ ਪੀੜ੍ਹੀ ਤੇ ਨਾ ਪਵੇ, ਕਿਉਂਕਿ ਨੌਜਵਾਨ ਪੀੜ੍ਹੀ ਫਟਾਫਟ ਉਸ ਨੂੰ ਕਾਪੀ ਕਰਦੀ ਹੈ।
ਦਿਖਾਈਆਂ ਜਾਣਗੀਆਂ, ਹਾਂਜੀ। ਹੂੰ ਹੂੰ ਨੌਜਵਾਨ ਨਾ ਪਵੇ। ਜੀ
ਤੁਸੀਂ ਦੇਖਿਆ ਹੋਵੇਗਾ ਸਲਮਾਨ ਖਾਨ ਕਲਾਕਾਰ ਦੀ ਫਿਲਮਾਂ ਆਉਂਦੀਆਂ ਨਾ, ਤਾਂ ਇੱਕ ਫਿਲਮ 'ਚ ਮੈਂ ਵੇਖਿਆ ਸੀ ਸਲਮਾਨ ਖਾਨ ਨੇ ਵਾਹਵਾ ਚੀਰ ਚੂਰ ਕੱਢ ਕੇ ਤੇ ਉਹ ਐਨਕ ਜਿਹੜੀ ਹੈ ਉਹ ਪਿੱਛੇ ਟੰਗੀ ਹੁੰਦੀ ਸੀ।
ਬਿਲਕੁਲ ਜੀ, ਪਿੱਛੇ ਟੰਗੇ।
ਤਾਂ ਤੁਸੀਂ ਦੇਖਦੇ ਹੋ ਕਿ ਉਹ ਚੰਗਾ ਭਲਾ ਨੌਜਵਾਨ ਤੇ ਕੀ ਚੰਗੇ ਬੜੇ ਜਿਹੜੇ ਬੁੱਢੇ ਠੇਰੇ ਸੀ ਨਾ, ਉਹ ਵੀ ਉੱਦਾਂ ਦੀ ਐਨਕ ਪਿੱਛੇ ਟੰਗ ਕੇ ਤੇ ਆਪਣੇ ਆਪ ਨੂੰ ਸਲਮਾਨ ਖਾਨ ਹੀ ਸਮਝਦੇ ਰਹਿੰਦੇ ਸੀਗੇ।
ਚੁਲਬੁਲ ਪਾਂਡੇ। ਹੂੰ ਹੂੰ ਜੀ ਜੀ
ਤੇ ਜੇ ਬੰਦਾ ਘਰੋਂ ਬਾਹਰ ਜਾਂਦਾ ਨਾ, ਸ਼ੀਸ਼ਾ ਵੇਖਦਾ ਕਿ ਭਾਈ ਮੇਰੀਆਂ ਜ਼ੁਲਫਾਂ ਜਿਹੜੀਆਂ ਨੇ ਫਲਾਣੇ ਹੀਰੋ ਨਾਲ ਮਿਲਦੀਆਂ ਨੇ, ਵਾਲ ਉੱਦਾਂ ਦੇ ਵਾਹੁੰਦੇ ਨੇ, ਕੱਪੜੇ ਉੱਦਾਂ ਦੇ ਪਾਉਂਦੇ ਨੇ।
ਹੂੰ
ਸਾਡੇ ਸਮਾਜ ਦੇ ਵਿੱਚ ਫਿਲਮ ਇੰਡਸਟਰੀ ਦੇ ਫਿਲਮੀ ਕਲਾਕਾਰਾਂ ਦਾ ਬਹੁਤ ਵੱਡਾ ਪ੍ਰਭਾਵ ਰਹਿੰਦਾ।
ਜੀ ਰੋਲ ਹੈ, ਜੀ
ਤੇ ਸਾਡੇ ਇਹ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਇਹ ਜਿਹੜੇ Central Board of Film Certificate ਦਾ ਅਦਾਰਾ ਹੈਗਾ, ਇਸ ਨੂੰ ਚਾਹੀਦਾ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਢੰਗ ਨਾਲ ਬਣਾਈਏ, ਫਿਲਮਾਂ ਪੇਸ਼ ਕਰੀਏ ਕਿ ਜਿਹਦੇ ਨਾਲ ਸਮਾਜ ਨੂੰ ਚੰਗਾ ਜਿਹੜੀਆਂ ਚੀਜ਼ ਚੰਗੀ ਚੰਗੀ ਹੈਲਦੀ ਜਿਹੜੀ ਹੈ ਉਹ ਚੀਜ਼ ਮਿਲ ਸਕੇ, ਉਹਨਾਂ ਦੇ ਮਨ ਦੇ ਉੱਤੇ ਚੰਗਾ ਪ੍ਰਭਾਵ ਪੈ ਸਕੇ।
ਜੀ ਜੀ ਪੇਸ਼ ਕਰੇ, ਹਾਂ, ਸੇਧ ਮਿਲੇ। ਜੀ ਜੀ
ਇਹ ਨਹੀਂ ਕਿ ਅਸੀਂ ਉਹੋ ਜਿਹੇ ਵਾਇਲੈਂਸ ਦਿਖਾਈਏ ਤਾਂ ਮਾੜਾ ਬਹੁਤ ਪ੍ਰਭਾਵ ਪੈਂਦਾ।
ਜੀ
ਲੋਕ ਨੌਜਵਾਨ ਵੀ ਆਪਣੇ ਆਪ ਨੂੰ ਉੱਦਾਂ ਦਾ ਸਮਝ ਕੇ ਉੱਦਾਂ ਦੇ ਜੇ ਗਾਣੇ ਉਹੋ ਜਿਹੇ ਹੈਗੇ ਨੇ ਹਿੰਸਾ ਵਾਲੇ, ਤਾਂ ਤੁਸੀਂ ਦੇਖ ਲਓਗੇ ਸ਼ਰਾਬਾਂ ਪੀ ਕੇ ਤੇ ਨੌਜਵਾਨ ਵਿਆਹਾਂ ਸ਼ਾਦੀਆਂ 'ਚ ਵੀ ਉਹੋ ਜਿਹੇ ਕਾਪੀ ਕਰਨ ਦੀ ਕੋਸ਼ਿਸ਼ ਕਰਨੀ।
ਹੂੰ ਜੀ ਨੌਜਵਾਨ ਬਿਲਕੁਲ ਉਹ ਜਿਹੇ ਕੰਮ ਕਰਨ। ਜੀ
ਇਸ ਢੰਗ ਨਾਲ ਸਮਾਜ ਦੇ ਵਿੱਚ ਮਾੜਾ ਅਸਰ ਹੀ ਪਵੇਗਾ।
ਜੀ ਚਲੋ ਵਰਿੰਦਰ ਜੀ, ਇਹਦੇ ਨਾਲ ਹੀ ਹੁਣ ਕੁਛ ਜਿਹੜਾ ਮੇਰਾ ਅਗਲਾ ਸਵਾਲ ਹੈ ਉਹ ਫਿਲਮ ਜਗਤ ਦੇ ਨਾਲ ਵੀ ਜੁੜਿਆ ਹੋਇਆ, ਉਹ ਤੇ ਪੰਜਾਬ ਦੀ ਸਿਆਸਤ ਦੇ ਨਾਲ ਵੀ ਜੁੜਿਆ ਹੋਇਆ, ਸ਼ਾਇਦ ਤੁਸੀਂ ਥੋੜ੍ਹਾ ਬਹੁਤਾ ਅੰਦਾਜ਼ਾ ਲਗਾ ਵੀ ਲਿਆ ਹੋਊਗਾ।
ਜੀ ਜੀ ਬਿਲਕੁਲ,
ਤੇ ਕਾਫੀ ਸਮੇਂ ਤੋਂ ਉਹ ਸ਼ਖਸ ਜਿਹੜੇ ਨੇ ਪੰਜਾਬ ਦੇ ਵਿੱਚ ਨਜ਼ਰ ਹੀ ਨਹੀਂ ਆ ਰਹੇ। ਜਦੋਂ ਚੋਣਾਂ ਹੋਈਆਂ ਸੀਗੀਆਂ ਉਦੋਂ ਨਜ਼ਰ ਆਏ, ਉਦੋਂ ਬਾਅਦ ਮੁੜ ਕੇ ਕਈ ਵਾਰ ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗ ਚੁੱਕੇ ਨੇ। ਮਤਲਬ ਕਾਫੀ ਆਪਣੇ ਪੰਜਾਬ ਦੇ MP ਨੇ ਉਹ, ਤੇ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਨੇ। ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਅਜਿਹਾ ਕਿਹੜਾ MP ਆ ਜਿਹੜਾ ਦਿਖਿਆ ਹੀ ਨਹੀਂ ਗਿਆ ਹਾਲੇ ਤੱਕ, ਤੇ ਏਡੀ ਵੱਡੀ ਜ਼ਿੰਮੇਵਾਰੀ ਉਸ ਇਨਸਾਨ ਦੇ ਕੋਲੇ ਆ ਤੇ ਉਹ ਹਾਲੇ ਤੱਕ ਆਪਣੇ ਪੰਜਾਬ ਦੇ ਵਿੱਚ ਗੇੜਾ ਤੱਕ ਵੀ ਨਹੀਂ ਲੱਗਿਆ ਹੈਗਾ ਤੇ ਪੋਸਟਰ ਲੱਗੇ ਹੋਏ ਨੇ ਉਹਨਾਂ ਦੇ।
ਸਭ ਨੂੰ ਪਤਾ ਜੀ ਅੱਜ ਕੱਲ੍ਹ ਉਹ ਜਿਹੜਾ ਨੇ ਨਲਕੇ ਪੁੱਟਣ ਲਈ ਬੜੇ ਮਸ਼ਹੂਰ ਨੇ, ਤੇ 2.5 ਕਿੱਲੋ ਦਾ ਹੱਥ ਜਿਹੜਾ ਜਿਨ੍ਹਾਂ ਦਾ ਉਹ ਦੱਸਦੇ ਆਪਣਾ ਵੀ ਮੇਰਾ 2.5 ਕਿੱਲੋ ਦਾ ਹੱਥ ਹੈ।
ਜੀ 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 2.5 ਕਿੱਲੋ ਦਾ
ਤੇ ਉਹਨਾਂ ਦੇ ਜਿਹੜੇ ਪੋਸਟਰ ਨੇ ਉਹ ਪਹਿਲੀ ਵਾਰੀ ਨਹੀਂ ਲੱਗੇ, ਪਹਿਲਾਂ ਵੀ ਗੁੰਮਸ਼ੁਦਗੀ ਦੇ ਪੋਸਟਰ ਪਠਾਨਕੋਟ ਰੇਲਵੇ ਸਟੇਸ਼ਨ 'ਤੇ ਵੀ ਲੱਗੇ ਤੇ ਹੋਰ ਥਾਵਾਂ 'ਤੇ ਵੀ ਲੱਗੇ ਸੀ।
ਜੀ ਲੱਗ ਚੁੱਕੇ। ਹੂੰ ਹੂੰ ਜੀ
ਪਠਾਨਕੋਟ ਗੁਰਦਾਸਪੁਰ ਤੋਂ ਉਹ MP ਨੇ, ਤੇ ਪਹਿਲਾਂ ਤਾਂ ਗੁਰਦਾਸਪੁਰ ਤੇ ਪਠਾਨਕੋਟ ਇੱਕੋ ਹੀ ਹੁੰਦਾ ਸੀ, ਇਕੱਠਾ ਹੀ ਹੁੰਦਾ ਸੀ।
ਜੀ ਜੀ
ਪਠਾਨਕੋਟ ਜਿਹੜਾ ਜ਼ਿਲ੍ਹਾ ਗੁਰਦਾਸਪੁਰ 'ਚ ਪੈਂਦਾ ਸੀ, ਤੇ ਹੁਣ ਉਹ ਅੱਡ ਹੋ ਗਿਆ, ਪਠਾਨਕੋਟ ਅੱਡ ਜ਼ਿਲ੍ਹਾ ਅਤੇ ਗੁਰਦਾਸਪੁਰ ਅੱਡ ਜ਼ਿਲ੍ਹਾ।
ਜੀ ਜੀ
ਪਰ ਜਿਹੜੀ ਕੌਂਸਟੀਚੁਐਂਸੀ ਹੈਗੀ ਹੈ ਇਹ ਲੋਕ ਸਭਾ ਦੀ, ਇਹ ਇੱਕੋ ਹੀ ਹੈ।
ਜੀ ਜੀ
ਪਠਾਨਕੋਟ ਨੂੰ ਵੀ ਅਤੇ ਗੁਰਦਾਸਪੁਰ ਨੂੰ ਵੀ ਉਹੀ MP ਪੈਂਦੇ ਨੇ, ਸੰਨੀ ਹੁਣੀ, SunnyDeol.
ਜੀ SunnyDeol ਜੀ ਜੀ
ਅਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਇੱਕ ਵਾਰੀ ਧਰਮਿੰਦਰ ਹੋਣਾਂ ਦੀ ਇੰਟਰਵਿਊ ਮੈਂ ਦੇਖਦਾ ਪਿਆ ਸੀ ਤੇ ਉਹ ਬੀਕਾਨਗਰ ਤੋਂ, ਬੀਕਾਨੇਰ ਤੋਂ, ਬੀਕਾਨੇਰ ਰਾਜਸਥਾਨ ਤੋਂ MP ਹੁੰਦੇ ਸੀ ਤੇ ਉਹ ਕਹਿੰਦੇ ਜੀ ਇੱਕੋ ਵਾਰੀ ਬਣੇ ਨੇ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ, ਇਹ ਸਿਆਸਤ ਜਿਹੜੀ ਹੈ ਸਾਡੇ ਅੱਗੇ ਬੰਦਿਆਂ ਦਾ ਕੰਮ ਨਹੀਂ, ਇਹ ਬਦਮਾਸ਼ ਬੰਦਿਆਂ ਦਾ ਕੰਮ ਹੈ।
ਜੀ ਜੀ, ਬਸ ਜੀ ਜੀ,
ਤੇ ਉਹ ਕਿਸੇ ਨੇ ਪੁੱਛਿਆ ਸੀਗਾ ਵੀ ਜੇ ਸੰਨੀ ਹੁਣੀ ਇਸ ਸਿਆਸਤ 'ਚ ਆ ਜਾਣ, ਕਹਿੰਦੇ ਮੈਂ ਮੁੱਕੀ ਫੇਰਾਂਗਾ ਸੰਨੀ ਨੂੰ ਜੇ ਉਹ ਸਿਆਸਤ 'ਚ ਆ ਗਏ ਤੇ। ਪਰ ਹੋ ਸਕਦਾ ਕਿ ਸੰਨੀ ਹੁਣਾਂ ਨੇ ਆਪਣੇ ਭਾਪੇ ਦੀ ਨਾ ਮੰਨੀ ਹੋਵੇ ਤੇ ਸਿਆਸਤ 'ਚ ਆ ਗਏ।
ਨਾ ਮੰਨੇ ਹੈ।
ਖੈਰ, ਸੰਨੀ ਹੁਣੀ ਜਿਸ ਢੰਗ ਨਾਲ ਪ੍ਰਚਾਰ ਕੀਤਾ ਸੀ ਤੇ ਲੋਕ ਉਸੇ ਤਰੀਕੇ ਦੇ ਨਾਲ, ਜਿਸ ਢੰਗ ਨਾਲ
ਜੋਸ਼ ਦੇ ਵਿੱਚ ਆ ਗਏ ਸੀ ਉਸ ਵਕਤ ਵੀ।
ਗੱਲ ਕਰ ਰਿਹਾ ਸੀ ਕਿ ਫਿਲਮ ਦੇ ਜਿਹੜੇ ਕਲਾਕਾਰ ਨੇ, ਹੀਰੋ ਐਕਟਰ ਜਿਹੜੇ ਹੁੰਦੇ ਨੇ, ਲੋਕ ਉਹਨਾਂ ਤੋਂ ਬੜੇ ਪ੍ਰਭਾਵਿਤ ਹੁੰਦੇ ਨੇ।
ਪ੍ਰਭਾਵਿਤ ਹੁੰਦੇ ਜੀ,
ਤੇ ਜਿਹੜੇ ਸਿਆਸੀ ਲੋਕ ਨੇ, ਸਿਆਸਤਦਾਨ ਨੇ, ਇਹ ਵੀ ਜਿਹੜੇ ਕਹਿੰਦੇ ਨੇ ਵੀ ਜੇ ਇਹਨਾਂ ਦੀ ਸੋਚ ਹੁੰਦੀ ਹੈ ਵੀ ਜੇ ਅਸੀਂ ਕਿਸੇ ਫਿਲਮ ਸਟਾਰ ਨੂੰ ਕਿਸੇ ਹਲਕੇ ਤੋਂ ਖੜਾ ਕਰ ਲਈਏ, ਚਾਂਸਸ ਬੜੇ ਹਾਈ ਹੁੰਦੇ ਨੇ ਉਹ ਜਿੱਤਣ ਦੇ, ਕਿਉਂਕਿ ਉਹ ਲੋਕ ਬੜੇ ਮੁਤਾਸਰ ਹੁੰਦੇ ਨੇ ਉਹਨਾਂ ਦੀ ਸ਼ਖਸੀਅਤ ਤੋਂ।
ਜਿੱਤਣ ਦਾ ਜੀ ਜੀ।
ਸੋ ਇਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਸੰਨੀ ਹੁਰਾਂ ਨੂੰ ਖੜਾ ਤੇ ਕਰਤਾ ਤੇ ਸੰਨੀ ਹੁਰਾਂ ਨੇ ਜਦੋਂ ਚੋਣ ਪਿਛਲੀ ਵਾਰੀ ਹੋਈ ਹੈ ਲੋਕ ਸਭਾ ਦੀ, ਤੇ ਵਾਹਵੇ ਆਪਣੇ ਹੂਰੇ ਹਾਰੇ ਦਿਖਾਏ ਵੀ 2.5 ਕਿੱਲੋ ਦਾ ਹੱਥ ਹੈ ਭਾਈ, ਜੇ ਕੋਈ ਆ ਗਿਆ ਤਾਂ ਦੇਖ ਲਓ 2.5 ਕਿੱਲੋ ਦਾ ਹੱਥ ਹੈ।
ਹੂੰ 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 ਜੀ ਜੀ, ਹੱਥ, ਹਾਂ
ਤੇ ਨਲਕਾ ਨੁਲਕਾ ਵੀ ਪੁੱਟਣ ਦੀਆਂ ਉਹਨਾਂ ਨੇ ਡਾਇਲੌਗ ਡੂਲਗ ਮਾਰੇ ਨੇ, ਪਰ ਉਹ ਨਲਕਾ ਜਿਹੜੇ ਪਠਾਨਕੋਟ 'ਚ ਨਹੀਂ ਪੁੱਟ ਸਕੇ ਉਹ ਹੈਂ।
ਜੀ, ਮਾਰੇ ਪੁੱਟ ਨਹੀਂ ਸਕੇ। ਠੀਕ ਹੈ
ਤੇ ਉਹ ਗੱਲਬਾਤ ਜਿਹੜੀ ਮਤਲਬ ਨਲਕਾ ਪੁੱਟਣ ਤੋਂ ਭਾਵ ਹੈ ਕੋਈ ਉਹ ਕੰਮ ਜਿਹੜਾ ਜਿਸ ਢੰਗ ਦੇ ਲੋਕਾਂ ਦੀਆਂ ਆਸਾਂ ਸੀ ਉਹ ਨਹੀਂ ਖਰੇ ਨਹੀਂ ਉਤਰ ਸਕੇ।
ਜੀ, ਖਰੇ ਨਹੀਂ ਉਤਰੇ ਜੀ
ਸੋ ਸਰਨਾ ਜਿਹੜਾ ਉੱਥੇ ਇੱਕ ਇਲਾਕਾ ਹੈਗਾ ਪਠਾਨਕੋਟ ਦੇ ਜ਼ਿਲ੍ਹੇ ਦੇ ਅਧੀਨ ਹੀ ਆਉਂਦਾ, ਉੱਥੇ ਬੱਸ ਸਟੈਂਡ ਦੇ ਉੱਤੇ ਲੋਕਾਂ ਨੇ ਵਾਹਵਾ ਪੋਸਟਰ ਪੋਸਟਰ ਲਾਏ ਨੇ ਵੀ ਸੰਨੀ ਭਾ ਹੋਰੀ ਲਾਪਤਾ ਨੇ ਤੇ ਜੇ ਕਿਸੇ ਨੂੰ ਲੱਭੇ ਤੇ 50,000 ਰੁਪਏ ਦਾ ਇਨਾਮ ਦਿੱਤਾ ਜਾਊਗਾ।
ਜੀ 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 ਜੀ
ਚਲੋ ਇਹ ਤੇ ਉਹਨਾਂ ਨੇ ਤੰਜ ਕੱਸਿਆ ਇੱਕ ਤਰੀਕੇ ਦੇ ਨਾਲ, ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ ਕਿ ਭਾਈ ਇਹ ਜਿਹੜੀ ਆ ਸੰਨੀ ਹੋਰਾਂ ਦੀ ਫਿਲਮ ਜਿਹੜੀ ਆਈ ਸੀ ਹੁਣ ਗਦਰ 2, ਉਹਦੇ 'ਚ ਵੀ ਚੰਗਾ ਪੈਸੇ ਪੂਸੇ ਬਣੇ ਨੇ ਤੇ ਉਹ ਕਹਿੰਦਾ ਭਾਈ ਵਾਹਵਾ ਨਾਮ ਨਾਲ ਵੀ ਖੱਟਿਆ ਤੇ ਪੈਸੇ ਵੀ ਚੰਗੇ ਬਣੇ ਨੇ।
ਜੀ ਜੀ, ਪ੍ਰਗਟ ਕੀਤੇ ਨੇ ਜੀ। ਹਾਂ, ਮਾਇਆ ਤੇ ਵਾਹਵਾ ਖੱਟੀ ਉਹਨਾਂ ਨੇ। ਹਾਂ
ਤੇ ਹੁਣ ਉਹ ਕਲਾਕਾਰ ਕਹਿੰਦਾ ਵੀ ਹਰ ਬੰਦੇ ਨੂੰ ਦੇਖੋ ਜਿਹੜੀ ਸਿਆਸਤ ਹੈ ਨਾ, ਸਿਆਸਤ ਪੂਰੀ ਡੈਡੀਕੇਸ਼ਨ ਦੇ ਨਾਲ ਹੁੰਦੀ ਹੈ।
ਜੀ ਜੀ
ਸਿਆਸਤਦਾਨ ਦਾ ਕੰਮ ਹੈ ਜਿਹੜੇ ਲੋਕਾਂ ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੇ ਲੋਕਾਂ ਦੇ ਜਿਹੜੇ ਮੁੱਦੇ ਹੁੰਦੇ ਨੇ ਚੱਕਣੇ ਹੁੰਦੇ ਨੇ, ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ।
ਜੀ ਜੀ,
ਉੱਥੋਂ ਦੇ ਹਲਕੇ ਦੀਆਂ ਜਿਹੜੀਆਂ ਜੋ ਵੀ ਕੰਮਕਾਜ ਰਹਿੰਦੇ ਹੁੰਦੇ ਨੇ, ਜੇ ਕੋਈ ਹਲਕਾ ਪਿਛੜਿਆ ਤਾਂ ਉਹਨੂੰ ਕਿਸ ਢੰਗ ਨਾਲ ਅੱਗੇ ਲੈ ਕੇ ਜਾਣਾ, ਉਹ ਫੰਡ ਲੈ ਕੇ ਉੱਥੋਂ ਦੇ ਹਲਕੇ ਦੀ ਡਿਵੈਲਪਮੈਂਟ ਕਰਨੀ ਹੁੰਦੀ ਹੈ।
ਅੱਗੇ ਲੱਗ
ਅਤੇ ਜੇ ਉਹ ਬੰਦਾ ਨੁਮਾਇੰਦਾ ਉੱਥੇ ਮੌਜੂਦ ਹੋਊਗਾ ਤਾਂਹੀਆਂ ਲੋਕੀ ਆਪਣੀਆਂ ਸਮੱਸਿਆਵਾਂ ਦੱਸ ਸਕਣਗੇ।
ਤਾਂ ਹੀ ਹੋਣਗੇ ਜੀ ਜੀ
ਅਤੇ ਉਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਲੋਕਾਂ ਦਾ ਜੋ ਕਹਿਣਾ, ਅਸੀਂ ਤਾਂ ਕੀ ਕਹਿਣਾ, ਲੋਕਾਂ ਨੂੰ ਜ਼ਿਆਦਾ ਪਤਾ ਕਿਉਂਕਿ ਆਪਾਂ ਤਾਂ ਉਸ ਹਲਕੇ ਦੇ ਹੈ ਨਹੀਂ।
ਜੀ ਜੀ
ਹੁਣ ਲੋਕਾਂ ਦਾ ਕਹਿਣਾ ਹੈ ਕਿ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਸੰਨੀ ਹੋਰੀ ਤੇ ਵੈਸੇ ਨਹੀਂ ਆਉਂਦੇ ਤੇ ਅਸੀਂ ਸਮੱਸਿਆਵਾਂ ਕਿਹਨੂੰ ਦੱਸਣੀਆਂ ਨੇ। ਇਹਨਾਂ ਨੇ ਆਪਣਾ ਕੋਈ ਅੱਗੋਂ ਫਰਦਰ ਸੰਨੀ ਹੋਰਾਂ ਨੇ ਆਪਣਾ ਕੋਈ ਨੁਮਾਇੰਦਾ, ਆਪਣਾ ਅੱਗੋਂ ਨੁਮਾਇੰਦਾ ਪ੍ਰਾਈਵੇਟ ਕੋਈ ਬੰਦਾ ਉੱਥੇ ਖੜਾ ਕਰਤਾ ਸੀਗਾ ਕਿ ਜੇ ਮੈਂ ਮੇਰਾ ਕੰਮ ਕਰਿਆ ਕਰੇਗਾ।
ਜੀ, ਕੋਈ ਰਿਪਰੈਜ਼ੈਂਟ ਜੀ ਜੀ,
ਤੇ ਉਹ ਚੀਜ਼ਾਂ ਜਿਹੜੀਆਂ ਇੱਦਾਂ ਨਹੀਂ ਨਾ ਹੁੰਦੀਆਂ।
ਅੱਛਾ, ਬਿਲਕੁਲ। ਮਤਲਬ ਜਿਹੜੇ ਕੰਮ ਆਪ ਬੰਦੇ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਆ ਜਾਂ ਆਪਣੇ, ਹਾਂ ਹਾਂ, ਕੰਮ ਉਸ ਹਿਸਾਬ ਨਾਲ ਨਹੀਂ ਹੁੰਦੇ ਜੀ ਜੀ
ਸੋ ਇਹ ਉਹ ਕਿਸੇ ਹੋਰ ਦੇ ਸਿਰ 'ਤੇ ਪਾਤੀਆਂ ਜਾਣ, ਉਹ ਠੀਕ ਨਹੀਂ ਹੈ ਜੀ। ਸੋ ਇਸ ਤਰੀਕੇ ਦੇ ਨਾਲ ਲੋਕਾਂ ਨੇ ਕਾਫੀ ਜਿਹੜਾ ਰੋਸ ਪ੍ਰਗਟਾਇਆ। ਇਸ ਤੋਂ ਪਹਿਲਾਂ ਜਿਹੜੇ ਹੁੰਦੇ ਸੀ, ਇੱਕ ਕਲਾਕਾਰ ਹੋਰ ਹੁੰਦੇ ਸੀ, ਮਰਹੂਮ ਆਪਣੇ ਕੀ ਨਾਂ, ਵਿਨੋਦ ਖੰਨਾ ਹੋਰੀ।
ਵਿਨੋਦ ਖੰਨਾ ਜੀ।
ਉਹਨਾਂ ਨੇ ਜਦੋਂ ਬਣੇ ਸੀ ਤੇ ਲੋਕਾਂ ਦਾ ਇਹ ਕਹਿਣਾ ਸੀ ਉਹਨਾਂ ਨੇ ਤੇ ਕੁਝ ਚੰਗੇ ਸੁਧਾਰ ਕੀਤੇ ਸੀਗੇ, ਕਿੰਨੇ ਕੀਤੇ ਸੀ, ਕਿੰਨੇ ਨਹੀਂ ਕੀਤੇ, ਇਹ ਤੇ ਲੋਕਾਂ ਨੂੰ ਪਤਾ ਸੀਗਾ। ਪਰ ਇਸ ਵੇਲੇ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਸ ਢੰਗ ਨਾਲ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਅਗਲੇ ਸਾਲ ਆਉਣ ਵਾਲੀਆਂ ਨੇ, ਤੇ ਹੁਣ ਦੇਖੋ ਕਿ ਬੀਜੇਪੀ ਜਾਂ ਕਿਸੇ ਹੋਰ ਪਾਰਟੀਆਂ ਜਾਂ ਦੂਸਰੀਆਂ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਕਿਹੜੇ ਕੈਂਡੀਡੇਟ ਨੂੰ ਖੜਾ ਕਰਦੀ ਹੈ ਉੱਥੋਂ ਤੇ ਕੀ ਹਾਲਾਤ ਬਣਦੇ ਨੇ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ। ਸੋ ਇਹ ਸੀ ਮੇਰੇ ਨਾਲ ਮੇਰੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸੋ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਤਲਬ ਪੰਜਾਬ ਦੇ ਵਿੱਚ ਜਿਹੜੇ ਆ ਦੋ ਮੁੱਦੇ ਗਰਮ ਚੱਲ ਰਹੇ ਨੇ, ਜਿਸ ਦੇ ਵਿੱਚ ਇੱਕ ਆਪਾਂ ਜੇ ਪਹਿਲੇ ਮੁੱਦੇ ਦੀ ਗੱਲ ਕਰ ਲਈਏ ਤਾਂ ਕਿਸ ਤਰ੍ਹਾਂ ਇੱਕ ਬਾਲੀਵੁੱਡ ਦੇ ਵਿੱਚ ਕੀਤਾ ਹੋਇਆ ਕਿਰਦਾਰ ਨੌਜਵਾਨਾਂ ਨੂੰ ਸੇਧ ਵੀ ਦੇ ਸਕਦਾ ਹੈ ਤੇ ਨੌਜਵਾਨਾਂ ਨੂੰ ਕੁਰਾਹੇ ਵੀ ਪਾ ਸਕਦਾ ਹੈ। ਸੋ ਇੱਥੇ ਇੱਕ ਬੜਾ ਵੱਡਾ ਸਵਾਲ ਇਹਨਾਂ ਕਿਰਦਾਰਾਂ ਤੇ ਵੀ ਉੱਠਦਾ ਕਿ ਇਹਨਾਂ ਨੂੰ ਵੀ, ਇਹਨਾਂ ਦੇ ਹੱਥ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਸਮਾਜ ਦੀ ਕਿ ਬਈ ਕਿਸ ਤਰ੍ਹਾਂ ਸਮਾਜ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ। ਦੂਜੀ ਆਪਾਂ ਗੱਲ ਕੀਤੀ ਹੈ ਆਪਣੇ ਐਮਪੀ SunnyDeol ਜੀ, ਜਿਹੜੇ ਕਿ ਜਦੋਂ ਦੀਆਂ ਚੋਣਾਂ ਹੋਈਆਂ ਨੇ ਉਸ ਤੋਂ ਬਾਅਦ ਦਿਖੇ ਨਹੀਂ ਹੈ ਅਤੇ ਕਿਸ ਤਰ੍ਹਾਂ ਉਹਨਾਂ ਦੇ ਨਾ ਹੋਣਾ ਉਸ ਇਲਾਕੇ ਦੇ ਲੋਕਾਂ ਨੂੰ ਮਹਿੰਗਾ ਪੈ ਰਿਹਾ, ਇਲਾਕੇ ਦੇ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹ ਦੂਰ ਨਹੀਂ ਹੋ ਰਹੀਆਂ। ਜਿਹੜੀਆਂ ਸਮੱਸਿਆਵਾਂ ਦਾ ਹੱਲ ਉਹਨਾਂ ਨੇ ਖੁਦ ਕਰਨਾ ਹੈ, ਉਹ ਉਹਨਾਂ ਦੇ ਨਾਲ ਹੀ ਜੁੜੀਆਂ ਹੋਈਆਂ ਨੇ। ਹਾਲੇ ਤੱਕ ਉਹ ਨਜ਼ਰ ਵੀ ਨਹੀਂ ਆਇਆ ਤੇ ਉਹ ਸਮੱਸਿਆਵਾਂ ਤਿਉਂ ਦੀਆਂ ਤਿਉਂ ਹੀ ਖੜੀਆਂ ਨੇ। ਇਲਾਕੇ ਦੇ ਲੋਕੇ ਪਿਛਲੇ 5 ਸਾਲ ਤੋਂ ਪਰੇਸ਼ਾਨ ਚੱਲ ਰਹੇ ਨੇ। ਸੋ ਇਹ ਦੋ ਮੁੱਦੇ ਜਿਹੜੇ ਪੰਜਾਬ ਦੀ ਸਿਆਸਤ ਦੇ ਜਿਹੜੇ ਚੱਲ ਰਹੇ ਨੇ, ਗਰਮਾ ਗਰਮ ਨੇ, ਤੇ ਇਸ ਉੱਤੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਸੋ ਅਗਲੀ ਵਾਰੀ ਫਿਰ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਸਿਆਸਤ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਧੰਨਵਾਦ।
ਧੰਨਵਾਦ।